ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਤੇ ਨੁਕਤਾ ਲੈ ਕੇ, ਹੈ ਨਾ। ਤੇ ਕਈ ਭੈਣਾਂ ਕਹਿੰਦੀਆਂ ਜੀ ਤੁਸੀਂ ਆਹ ਨੁਕਤਾ ਪਾਓ, ਆਹ ਨੁਕਤਾ ਪਾਓ। ਅੱਜ ਪੈਰਾਲਾਈਜ਼ ਬਾਰੇ ਅਸੀਂ ਪੁੱਛਿਆ ਉਹਨਾਂ ਨੇ, ਮੈਂ ਲੱਭ ਲੱਭ ਕੇ ਲਿਆਂਦਾ ਤੇ ਜੈਨ ਮੁਨੀ ਦਾ ਦੱਸਿਆ ਹੋਇਆ ਉਹ ਨੁਕਤਾ ਪਾਉਂਗੀ। ਜਿਵੇਂ ਕਿਸੇ ਦੇ ਅੰਗ ਖੜ੍ਹ ਜਾਂਦੇ ਨੇ, ਫਿਰ ਉਹ ਬਹੁਤ ਦਵਾਈਆਂ ਕਰੀ ਜਾਂਦੇ, ਫਿਰ ਵੀ ਨਹੀਂ ਠੀਕ ਆਉਂਦੇ, ਪਰ ਇਹ ਜੈਨ ਮੁਨੀ ਜੀ ਦਾ ਦੱਸਿਆ ਹੋਇਆ ਨੁਕਤਾ ਫਿਰ ਮੈਂ ਲੱਭਿਆ ਤੁਹਾਡੇ ਵਾਸਤੇ ਤੇ ਅੱਜ ਮੈਂ ਪਾਉਂਗੀ। ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਹੁਣ ਆਓ ਆਪਾਂ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਸੁਣਾਉਣਾ ਤੁਹਾਨੂੰ। ਉਸ ਦੇ ਵਿੱਚ ਇੱਕ ਇਹ ਭੈਣ ਭਰਾ ਦਾ ਗੀਤ ਹੈ ਤੇ ਉਹਦੇ ਵਿੱਚ ਜਿਹੜੀ ਭਰਜਾਈ ਬਹੁਤ ਹੀ ਮਾਵਾਂ ਵਰਗੀ ਦੱਸੀ ਹੋਈ ਹੈ ਕੁੜੀ ਨੇ, ਕਿਉਂਕਿ ਆਮ ਤਾਂ ਬਸ ਹੁਣ ਫਿਰ ਤੁਹਾਨੂੰ ਪਤਾ ਹੀ ਹੈ ਜਿਹੋ ਜਿਹਾ ਸਮਾਂ ਚੱਲ ਰਿਹਾ, ਪਰ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੁੰਦਾ। ਭਰਜਾਈਆਂ ਚੰਗੀਆਂ ਤੋਂ ਚੰਗੀਆਂ, ਨਣਦਾਂ ਚੰਗੀਆਂ ਤੋਂ ਚੰਗੀਆਂ ਪਈਆਂ ਤੇ ਮਾੜੀਆਂ ਤੋਂ ਮਾੜੀਆਂ ਪਏ ਨੇ, ਲੜਾਈ ਦੇ ਕਲੇਸ਼ ਗੱਡੇ ਦੇ ਗੱਡੇ ਪਏ ਨੇ। ਪਰ ਇਹਦੇ ਵਿੱਚ ਇੱਕ ਚੰਗੀ ਭਰਜਾਈ ਦੇ ਉਹਨੇ ਦੱਸਿਆ ਕੁੜੀ ਨੇ ਗੁਣ ਆਪਦੇ ਭਰਾ ਨੂੰ, ਹੈ ਨਾ। ਤੇ ਬਹੁਤ ਹੀ ਉਹ ਕਹਿੰਦੀ ਧੀਆਂ ਦੇ ਤਾਂ ਸਦਾ ਲਈ ਫਿਰ ਜਿਹੜੇ ਭਰਾ ਫਿਰ ਉਹ ਮਾਪੇ ਹੁੰਦੇ ਨੇ, ਹੈ ਨਾ, ਮਾਵਾਂ ਤੋਂ ਬਾਅਦ। ਤੇ ਲੈ ਬਾਕੀ ਤੁਸੀਂ ਇਹ ਗੀਤ ਸੁਣਿਓ, ਆ ਜਾਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਆਪਣੀ ਕਾਪੀ ਪੈਨਸਲ ਜ਼ਰੂਰ ਲੈ ਕੇ ਬੈਠ ਜਿਓ ਨੁਕਤਾ ਲਿਖਣ ਲਈ, ਹੈ ਨਾ। ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਤੇ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਜੁਗ ਜੁਗ ਜੀ ਕੁੱਟ ਕੁੱਟ ਚੂਰੀ ਵੀਰਾ ਵੇ, ਕਾਮਾਂ ਨੂੰ ਪਾਵਾਂ। ਕੁੱਟ ਕੁੱਟ ਚੂਰੀ ਵੀਰਾ ਵੇ, ਕਾਮਾਂ ਨੂੰ ਪਾਵਾਂ। ਵੀਰੇ ਠੰਡੀਆਂ ਛਾਵਾਂ ਵੇ, ਵੀਰਾਂ ਨਾਲ ਬਹਾਰਾਂ। ਜੁਗ ਜੁਗ ਜੀਵੇਂ ਵੀਰਾ ਵੇ, ਵੇ ਮਾਵਾਂ ਠੰਡੀਆਂ ਛਾਵਾਂ। ਪੇਕੇ ਆਵਾਂ ਵੀਰਾ ਵੇ, ਪਾਬੋ ਪੀੜਾ ਡਾਹੇ, ਵੇ ਪਾਬੋ ਪੀੜਾ ਡਾਹੇ।
ਅਮੜੀ ਵਾਂਗੂ ਵੀਰਾ ਵੇ, ਸਾਨੂੰ ਲਾਡ ਲਡਾਵੇ। ਪੇਕੇ ਆਵਾਂ ਵੀਰਾ ਵੇ, ਵੇ ਪਾਬੋ ਪਲੰਗ ਵਿਛਾਵੇ, ਵੇ ਪਾਬੋ ਪਲੰਗ ਵਿਛਾਵੇ। ਅਮੜੀ ਵਾਂਗੂ ਵੀਰਾ ਵੇ, ਵੇ ਸਾਨੂੰ ਗਲ ਨਾਲ ਲਾਵੇ। ਉੱਚੀ ਟਾਹਲੀ ਵੀਰਾ ਵੇ, ਵੇ ਉਹਦੇ ਉੱਚੇ ਨੇ ਛਾਪੇ, ਵੇ ਉਹਦੇ ਉੱਚੇ ਨੇ ਛਾਪੇ, ਭਾਬੀਆਂ ਵੀਰੇ ਵੀਰਾ ਵੇ, ਵੇ ਹੁੰਦੇ ਸਦਾ ਦੇ ਮਾਪੇ। ਮਾਵਾਂ ਠੰਡੀਆਂ ਛਾਵਾਂ ਵੇ, ਮੌਜ ਭਰਾਵਾਂ ਦੀ ਹੋਵੇ, ਵੇ ਮੌਜ ਭਰਾਵਾਂ ਦੀ ਹੋਵੇ, ਵੀਰਾਂ ਬਾਝੋਂ ਵੀਰਾ ਵੇ, ਵੇ ਭੈਣ ਤਾਂ ਛਮ ਛਮ ਰੋਵੇ। ਮੇਰਿਆ ਸੋਹਣਿਆ ਵੀਰਾ ਵੇ, ਵੇ ਤੈਨੂੰ ਰੋਜ਼ ਉਡੀਕਾਂ, ਵੇ ਤੈਨੂੰ ਰੋਜ਼ ਉਡੀਕਾਂ, ਪਲ ਪਲ ਪਿੱਛੋਂ ਵੀਰਾ ਵੇ, ਵੇ ਭੈਣਾਂ ਦੇਣ ਅਸੀਸਾਂ। ਸੁਖੀ ਵਸੇ ਵੀਰਾ ਵੇ, ਮੇਰੇ ਘਰ ਚਾਈਂ ਚਾਈਂ ਆਈਂ ਵੇ, ਮੇਰੇ ਘਰ ਚਾਈਂ ਚਾਈਂ ਆਈਂ, ਮੇਰਿਆ ਸੋਹਣਿਆ ਵੀਰ ਵੇ, ਭੈਣਾਂ ਨੂੰ ਮਨੋਂ ਨਾ ਭੁਲਾਈਂ। ਮੇਰਿਆ ਸੁੱਖੀ ਲੱਜਾ ਵੀਰ ਵੇ, ਭੈਣ ਘਰ ਜੰਮ ਜੰਮ ਆਈਂ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਬਹੁਤ ਪਿਆਰਾ ਲੱਗਿਆ ਹੋਊ ਗੀਤ, ਤੇ ਇਸ ਗੀਤ ਨੂੰ ਜ਼ਰੂਰ ਗਾਇਆ ਕਰੋ ਤੇ ਆਪਦੇ ਬੱਚਿਆਂ ਤੋਂ ਵੀ ਗਵਾਇਆ ਕਰੋ, ਹੈ ਨਾ। ਭੈਣ ਭਰਾ ਦਾ ਪਿਆਰ ਪਰਮਾਤਮਾ ਕਰੇ ਇਸੇ ਦੀਆਂ ਭਰਜਾਈਆਂ ਸਾਰਿਆਂ ਨੂੰ ਇਸ ਤਰ੍ਹਾਂ ਨਣਦਾਂ ਭਰਜਾਈਆਂ ਮਿਲਣ, ਜਿਹੜੀਆਂ ਮਿਲ ਕੇ ਰਹਿਣ। ਤੇ ਲਓ, ਹੁਣ ਆ ਜਾਓ ਆਪਾਂ ਨੁਕਤੇ ਵੱਲ। ਮੈਂ ਦੱਸਿਆ ਸੀ ਵੀ ਜਦੋਂ ਕਿਸੇ ਨੂੰ ਵੀ ਲਕਵਾ ਮਾਰ ਜੇ, ਇਹ ਜੈਨ ਮੁਨੀ ਜੀ ਬਿਹਰਸ਼ਦ ਸਾਗਰ ਜੀ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਜੇ ਕਿਸੇ ਨੂੰ ਲਕਵਾ ਮਾਰ ਗਿਆ ਤਾਂ ਉਹ ਤੁਸੀਂ ਪੰਸਾਰੀ ਦੁਕਾਨ ਤੋਂ ਸ਼ੀਸ਼ਮ ਦਾ ਤੇਲ ਲਿਆਓ। ਸ਼ੀਸ਼ਮ ਕਹਿੰਦੇ ਟਾਹਲੀ ਨੂੰ, ਬਾਕੀ ਪੰਸਾਰੀ ਤੁਹਾਨੂੰ ਦੱਸਣਗੇ। ਉੱਥੋਂ ਸ਼ੀਸ਼ਮ ਦੀ ਲੱਕੜੀ ਦਾ ਤੇਲ ਲਿਆਓ। ਜਿਹੜਾ ਵੀ ਅੰਗ ਕੰਮ ਨਹੀਂ ਕਰਦਾ, ਉਸ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ, ਕਹਿੰਦੇ ਜਾਂ ਬਾਂਹ ਕਿਸੇ ਦੀ ਖੜ੍ਹੀ ਆ, ਕਿਸੇ ਦੀ ਲੱਤ ਖੜ੍ਹੀ ਹੈ ਨਾ, ਕਿਸੇ ਦਾ ਮੋਢਾ ਖੜ੍ਹ ਗਿਆ, ਕਿਸੇ ਦਾ ਸਾਰਾ ਇੱਕ ਪਾਸਾ ਹੀ ਖੜ੍ਹ ਗਿਆ, ਤੇ ਫਿਰ ਤੁਸੀਂ ਉਸ ਅੰਗ 'ਤੇ ਉਸ ਤੇਲ ਦੀ ਹੌਲੀ ਹੌਲੀ ਮਾਲਿਸ਼ ਕਰੋ ਕੋਸਾ ਕਰਕੇ। ਫਿਰ ਉਹਦੇ ਨਾਲ 2 ਘੰਟੇ ਲਈ ਉਸ ਨੂੰ ਢੱਕ ਦਿਓ ਕੱਪੜੇ ਨਾਲ, ਉਹਨੂੰ ਹਵਾ ਨਾ ਲੱਗਣ ਦਿਓ। ਤੇ ਤੁਸੀਂ ਇਸ ਤਰ੍ਹਾਂ ਕਰੋਗੇ, ਥੋੜ੍ਹੇ ਦਿਨਾਂ ਦੇ ਵਿੱਚ ਬੰਦੇ ਦੇ ਅੰਗ ਚੱਲਣ ਲੱਗ ਜਾਣਗੇ, ਲਕਵਾ ਠੀਕ ਹੋ ਜਾਊਗਾ। ਤੇ ਇਹ ਤੁਸੀਂ ਸਭ ਨੂੰ ਦੱਸੋ ਤੇ ਪੁੰਨ ਦੇ ਭਾਗੀ ਬਣੋ। ਤੇ ਕਰਕੇ ਇਹਨੂੰ ਜ਼ਰੂਰ ਅਜਮਾ ਕੇ ਦੇਖੋ, ਜਿਹਦੇ ਕਿਸੇ ਦੇ ਅੰਗ, ਜਿਹਨੂੰ ਪੈਰਾਲਾਈਜ਼ ਹੋਇਆ ਪਿਆ, ਹੈ ਨਾ। ਤੇ ਸਮਝ ਗਏ ਨਾ, ਸ਼ੀਸ਼ਮ ਦੀ ਲੱਕੜੀ ਦਾ ਤੇਲ ਪੰਸਾਰੀ ਦੇ ਜਾਇਓ, ਉੱਥੋਂ ਮਿਲੂਗਾ ਆਪਾਂ ਨੂੰ, ਹੈ ਨਾ। ਆਪੇ ਤੁਹਾਨੂੰ ਰਾਹ ਪਾ ਦੇਣਗੇ ਪੰਸਾਰੀ। ਤੇ ਲਓ, ਇਹ ਜ਼ਰੂਰ ਕਰਕੇ ਦੇਖਿਓ। ਮੈਂ ਤਾਂ ਆਪਦੇ ਕੋਲੋਂ ਕੁਛ ਨਹੀਂ ਦੱਸਿਆ, ਮੈਂ ਤਾਂ ਤੁਹਾਡੇ ਵਾਸਤੇ ਭੈਣ ਨੇ ਪੁੱਛਿਆ ਸੀ, ਮੈਂ ਲੱਭ ਕੇ ਦਿੱਤਾ ਤੇ ਮੈਂ ਫਿਰ ਦੇਖਦੀ ਰਹਿੰਦੀ ਹਾਂ, ਤੇ ਇਹ ਜੈਨ ਮੁਨੀ ਦਾ ਦੱਸਿਆ ਹੋਇਆ ਤੇ ਜ਼ਰੂਰ ਤੁਸੀਂ ਇਹਨੂੰ ਕਰਿਓ। ਤੇ ਪਰਮਾਤਮਾ ਕਰੇ ਸਭ ਨੂੰ ਤੁਹਾਨੂੰ ਤੰਦਰੁਸਤੀ ਦੇਵੇ। ਮੇਰਾ ਦੇਸ਼ ਸਭ ਤੰਦਰੁਸਤੀ ਨਾਲ ਖੁਸ਼ੀ ਖੁਸ਼ੀ ਵਸਣ ਮੇਰੇ ਦੇਸ਼ ਵਾਸੀ। ਮੈਂ ਅਰਦਾਸਾਂ ਵੀ ਕਰਦੀ ਹਾਂ ਤੇ ਤੁਹਾਨੂੰ ਨੁਕਤੇ ਵੀ ਲੱਭ ਕੇ ਦੱਸਦੀ ਹਾਂ। ਤੇ ਲਓ ਫਿਰ ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਕਮੈਂਟ ਕਰਨ 'ਚ ਕੰਜੂਸੀ ਨਾ ਕਰਿਓ, ਜ਼ਰੂਰ ਕਰਿਓ। ਤੇ ਪੂਰਾ ਗੀਤ ਦੇਖਿਆ ਕਰੋ, ਪੂਰਾ ਹੀ ਨੁਕਤਾ ਸੁਣਿਆ ਕਰੋ। ਐਨੀ ਮਾੜਾ ਕੁ ਨੁਕਤਾ ਸੁਣ ਕੇ ਛੱਡਤਾ, ਵਾਰੀ ਵਾਰੀ ਉਹਨੂੰ ਫਿਰ ਮੈਨੂੰ ਫੋਨ ਕਰਦੇ ਹੋ, ਆਹ ਨਹੀਂ ਪਤਾ ਲੱਗਿਆ, ਆਹ ਨਹੀਂ, ਤੇ ਤੁਸੀਂ ਸਮਝ ਲਿਆ ਕਰੋ ਚੰਗੀ ਤਰ੍ਹਾਂ, ਹੈ ਨਾ। ਤੇ ਲੈ ਜ਼ਰੂਰ ਕਰਕੇ ਦੇਖਿਓ ਇਹਨੂੰ। ਹੁਣ ਮੈਨੂੰ ਦਿਓ ਛੁੱਟੀਆਂ, ਧੰਨਵਾਦ ਸਾਡੀ ਵੀਡੀਓ ਦੇਖ।